ਮੀਤ ਹੇਰ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ, ਜਿੱਥੇ ਵੀ ਜਾਊ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਤਿੰਨ ਤਿੰਨ ਚਾਰ ਚਾਰ ਵਾਰੀ ਬੋਰੀਆਂ ਦੀ ਚੱਕ ਧਰ ਕਰਨੀ ਪੈਂਦੀ ਆ। ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇਗੇ। ਲੇਬਰ ਇਹਨਾਂ ਨੂੰ ਉਹੀ ਮਿਲ ਰਹੀ ਹੈ ਵੀ, ਪਰ ਜਿਹੜੀਆਂ ਬੋਰੀਆਂ ਨੂੰ ਚਕਾ ਕੇ ਧਰਾ ਧਰਾ ਕੇ ਇਹਨਾਂ ਤਿੰਨ ਤਿੰਨ ਵਾਰੀ ਇਹਨਾਂ ਦੀਆਂ ਢੂਈਆਂ ਕੋਡੀਆਂ ਕਰਤੀਆਂ। ਭਗਵੰਤ ਮਾਨ ਕਹਿੰਦਾ ਸੀ ਇੱਕ ਦਿਨ ਚ ਕਣਕ ਚੱਕ ਦਿੰਦੇ, ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ?
ਨਹੀਂ ਚੱਕ ਰਿਹਾ।
ਕਹਿੰਦਾ ਟਰਾਲੀ ਤੋਂ ਲਹਿੰਦੀ ਇਸ ਤਾਂ ਭਰੀ ਜਾਂਦੇ ਆ।
ਨਾ ਜੀ।
ਹਾਂਜੀ, ਜਿੰਨੇ ਵੀ ਮੇਰੇ punjabi ਮੇਰੇ ਭੈਣ ਭਰਾ ਸਾਡੀ ਆਵਾਜ਼ ਨੂੰ ਸੁਣ ਰਹੇ ਨੇਗੇ, ਅਸੀਂ ਪੂਰੇ ਪੰਜਾਬ ਤੱਕ ਇਹ ਜਿਹੜੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਇਹ ਗੱਲ ਕਰ ਰਹੀ ਹੈ, ਵਾਅਦੇ ਕਰ ਰਿਹਾ ਪੰਜਾਬ ਦਾ ਮੁੱਖ ਮੰਤਰੀ ਹਰ ਰੋਜ਼ ਚੈਨਲਾਂ ਦੇ ਉੱਪਰ ਕਿ ਜਿਹੜੇ ਕਿਸਾਨਾਂ ਦਾ ਮੈਂ ਦਾਣਾ ਦਾਣਾ ਜਦੋਂ ਟਰਾਲੀ ਲਹਿੰਦੀ ਆ ਉਹਦੀ ਚੱਕ ਦਿੰਦਾ। ਇਹਦੀ ਸੱਚਾਈ ਕੀ ਹੈ? ਇਹਦੀ ਸੱਚਾਈ ਮੈਂ ਆਪਣੇ ਪਿੰਡ ਕੋਟਦਨਾ ਦੀ ਮੰਡੀ ਦੇ ਵਿੱਚ ਖੜਾ ਹਾਂ। ਕਣਕ ਆਈ ਨੂੰ 16 ਤਰੀਕ ਤੋਂ ਜਿਹੜੀ ਕਣਕ ਇੱਥੇ 15 ਤੋਂ ਲੈ ਕੇ 16 ਤਰੀਕ ਤੱਕ ਦੇ ਸਾਡੇ ਜਿਹੜੇ ਕਿਸਾਨ ਆਹ ਕਣਕ ਲਈ ਮੰਡੀਆਂ ਦੇ ਵਿੱਚ ਬੈਠੇ ਨੇਗੇ। ਸੱਚਾਈ ਇਹ ਆ ਕਿ ਗਰਾਊਂਡ ਦੀ ਇੱਥੇ ਆ ਕੇ ਕੋਈ ਬੋਲੀ ਲਾਉਣ ਨੂੰ ਤਿਆਰ ਨਹੀਂ। ਜੇਕਰ ਬੋਲੀ ਲਾਉਂਦੇ ਨੇ, ਇੱਕ ਢੇਰੀ ਨੂੰ ਬੋਲੀ ਲਾ ਕੇ ਜਾਂਦੇ ਨੇ ਤਾਂ ਉਹ ਮਸ਼ੀਨ ਜੀ ਕੱਢ ਕੇ ਖੜ ਜਾਂਦੇ ਨੇ ਮੌਕਚਰ ਵਾਲੀ। ਉਹ ਕਹਿੰਦੇ ਨੇ ਆਹ ਦੇਖੋ ਮੌਕਚਰ ਨੂੰ, ਇਹ ਕਿਹੜਾ ਝੋਨਾ ਬਾਈ। ਹੁਣ ਅੱਜ ਦਾ ਜਿਹੜਾ ਮੌਸਮ ਹੁੰਦਾ, ਇਹ ਮੌਸਮ ਕਿੰਨਾ ਰੁੱਖਾ ਮੌਸਮ ਹੁੰਦਾ, ਜਾਂ ਫਿਰ ਉੱਪਰੋਂ ਚਲਾ ਉੱਪਰੋਂ ਜਿਹੜੀ ਬਾਰਿਸ਼ ਪਈ ਜਾਂਦਾ ਵੱਖਰੀ ਗੱਲ ਹੈ ਵੀ ਅੱਜ ਕੱਲ੍ਹ ਤਾਂ ਬੰਦੇ ਸੁੱਕੀ ਜਾਂਦੇ ਨੇਗੇ ਵੀ ਕਣਕ ਨੂੰ ਤੁਸੀਂ ਕਹਿੰਦੇ ਹੋ ਕਣਕ ਨਹੀਂ ਸੁੱਕੀ ਹੈਗੀ। ਇਹ ਗਰਾਊਂਡ ਲੈਵਲ ਦੀ ਸੱਚਾਈ ਇਹ ਹੈ, ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗੁਜਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ। ਆਹ ਦੇਖ ਲਓ ਅੱਜ 15-15 ਦਿਨ ਹੋ ਗਏ, 10-10 ਦਿਨ ਹੋ ਗਏ ਕਣਕ ਮੰਡੀ ਦੇ ਵਿੱਚ ਰੁਲੀ ਜਾਂਦੀ ਨੂੰ। ਕੋਈ ਵੀ ਇੱਥੇ ਆ ਕੇ ਬੋਲੀ ਲਾਉਣ ਨੂੰ ਤਿਆਰ ਨਹੀਂ। ਮੈਂ ਸਾਡੇ ਸਾਰੇ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਖੜੇ ਨੇਗੇ, ਪਰ ਜਿਹੜੀ ਮੇਨ ਗੱਲ ਇਹ ਆ, ਅੱਗੇ ਮੈਂ ਸਾਰੀ ਗੱਲ ਕਰਵਾਉਣੀ ਆ। ਮੈਂ ਇੱਕੋ ਹੀ ਗੱਲ ਕਹਿ ਦੇਣਾ ਚਾਹੁੰਦਾ ਭਗਵੰਤ ਮਾਨ ਸਰਕਾਰ ਨੂੰ, ਖਾਸ ਕਰਕੇ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਕੈਬਨਿਟ ਮੀਤ ਹੇਰ ਜਿਹੜਾ ਚੋਣਾਂ ਲੜ ਰਿਹਾ ਇੱਥੋਂ, ਮੈਂ ਉਹ ਸਰਕਾਰ ਨੂੰ ਸਖਤ ਚੇਤਾਵਨੀ ਸੀ ਦੇ ਦੇਣਾ ਚਾਹੁੰਦੇ ਆ, ਜੇਕਰ ਇਹ ਸਾਡਾ ਮਸਲਾ ਪਿੰਡ ਦਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਕਰਿਆ ਤਾਂ ਮੈਂ ਸਖਤ ਇਹ ਗੱਲ ਕਹਿਣਾ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੋਟਾਂ ਮੰਗਣ ਨਹੀਂ ਵੜਨ ਦੇਵਾਂਗੇ। ਜਿੱਥੇ ਵੀ ਪੰਜਾਬ ਦਾ ਇਹ ਮੀਤ ਹੇਰ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ, ਜਿੱਥੇ ਵੀ ਜਾਊ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦਿੰਦੇ। ਐਵੇਂ ਝੂਠੇ ਵਾਅਦੇ ਝੂਠੇ ਡਰਾਮੇ ਕਰੀ ਉਹਨਾਂ ਚੈਨਲਾਂ ਦੇ ਉੱਪਰ ਆ ਕੇ। ਆਹ ਸੱਚਾਈ ਕੀ ਹੈ ਮੈਂ ਸਾਰੀ ਕਿਸਾਨਾਂ ਨੂੰ ਦਿਖਾਉਣਾ, ਇਹ ਸਾਰੀ ਕਿਸਾਨ ਸਾਡੇ ਸੱਚਾਈ ਦੱਸਣਗੇ। ਐਵੇਂ ਰੋਜ਼ ਗੱਲਾਂ ਕਹੀ ਜਾਂਦੇ ਹੋ ਕਿ ਕਣਕ ਨਹੀਂ ਅਸੀਂ ਮੰਡੀਆਂ 'ਚ ਰੋਲਣ ਦਿੰਦੇ, ਅਸੀਂ ਆਹ ਨਹੀਂ ਰੋਲਣ ਦਿੰਦੇ। ਕਣਕ ਤਾਂ ਰੁਲੀ ਰਹੀ ਆ, ਨਾਲ ਸਾਡੇ ਜਿਹੜੇ ਕਿਸਾਨਾਂ ਦੇ ਨਾਲ ਸਾਡੇ ਮਜ਼ਦੂਰ ਭਰਾ ਵੀ ਉਵੇਂ ਜ਼ਰੂਰ ਰੁਲ ਰਹੇ ਨੇ। ਆਹ ਮਜ਼ਦੂਰ ਭਰਾ ਨੇਗੇ, ਅੱਜ ਦੇਖ ਲਓ ਜਿਹੜੇ ਆਹ ਲਾਈਆਂ ਪਈਆਂ ਨੇਗੇ ਧਾਂਗਾਂ ਵੱਡੀਆਂ ਵੱਡੀਆਂ ਲਾਈਆਂ ਪਈਆਂ ਨੇਗੀਆਂ, ਇਹਨੂੰ ਚੱਕਣ ਨੂੰ ਤਿਆਰ ਨਹੀਂ ਹੈਗੇ ਅਨਾਜ ਨੂੰ। ਹੁਣ ਜੇ ਅਨਾਜ ਕੀ ਕਰਦੇ ਨੇ, ਹੁਣ ਇਹ ਭਰਾ ਸਾਡੇ ਮਜ਼ਦੂਰ ਭਰਾ ਕੀ ਕਰ ਰਹੇ ਨੇ, ਕਣਕ ਇਕੱਠੀ ਕਰਕੇ ਧਾਂਗਾਂ ਲਾ ਆਉਂਦੇ ਨੇ ਵੱਡੀਆਂ ਵੱਡੀਆਂ। ਜੇ ਟਰੱਕ ਆਉਣ, ਇਹ ਥਾਂ ਵਿਹਲਾ ਹੋਵੇ ਇੱਥੇ, ਇਹ ਇਹਨਾਂ ਨੂੰ ਇੱਕ ਵਾਰੀ ਚੱਕਣੀ ਪਵੇ ਕਣਕ, ਇਹ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕਣਾ ਪੈਂਦਾ, ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕ ਕੇ ਧਰਨਾ ਪੈਂਦਾ। ਪਹਿਲਾਂ ਤਾਂ ਉੱਥੋਂ ਚੱਕਦੇ ਨੇ, ਫਿਰ ਇੱਥੇ ਲਿਆਉਂਦੇ ਨੇ, ਫਿਰ ਟਰੱਕਾਂ ਦੇ ਵਿੱਚ ਲਾਦਦੇ ਨੇ। ਤਿੰਨ ਤਿੰਨ ਚਾਰ ਚਾਰ ਵਾਰੀ ਬੋਰੀਆਂ ਦੀ ਚੱਕ ਧਰ ਕਰਨੀ ਪੈਂਦੀ ਆ। ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇਗੇ। ਮੈਂ ਕਿਸਾਨਾਂ ਨਾਲ ਵੀ ਗੱਲ ਕਰਾਉਣਾ, ਮੈਂ ਮਜ਼ਦੂਰਾਂ ਨਾਲ ਵੀ ਗੱਲ ਕਰਾਉਣਾ। ਇਹ ਸਰਕਾਰ ਦੀ ਅਸਲੀ ਜਿਹੜੀ ਸੱਚਾਈ ਦੇਖ ਲਓ ਵੀ ਗਰਾਊਂਡ ਤੇ ਸੱਚਾਈ ਕੀ ਹੈ ਤੇ ਮੀਡੀਆ ਦੇ ਵਿੱਚ ਸੱਚਾਈ ਕੀ ਹੈ। ਝੂਠੇ ਡਰਾਮੇ, ਕਿਉਂਕਿ ਲੋਕਾਂ ਨੂੰ ਇਹਨਾਂ ਨੂੰ ਬੇਵਕੂਫ ਬਹੁਤ ਬਣਾਉਣਾ ਆਉਂਦਾ। ਹਾਂਜੀ ਬਾਈ, ਤੁਸੀਂ ਜਿਹੜੀ ਸਾਰੇ ਇੱਕ ਮਿੰਟ ਸਾਰੇ ਸਾਡੇ ਆਪਣੇ ਕਿਸਾਨ ਭਰਾ ਬੈਠੇ ਹੋ, ਦੱਸੋ ਵੀ ਤੁਹਾਡੀ ਕਿੰਨੇ ਕਿੰਨੇ ਦਿਨ ਮੰਡੀ ਦੇ ਵਿੱਚ ਬੈਠੇ ਨੂੰ ਹੋ ਗਏ? ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਜਿਹੜਾ ਭਗਵੰਤ ਮਾਨ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਆਉਣ ਸਾਰ ਜਿਹੜਾ ਦਾਣਾ ਦਾਣਾ ਚੱਕ ਦਿੰਦੇ ਹਾਂ। ਹਾਂਜੀ, ਤੁਹਾਨੂੰ ਕਿੰਨੇ ਦਿਨ ਹੋ ਗਏ?
16 ਤਰੀਕ ਦਾ ਸਾਡਾ ਰਜਿਸਟਰ ਦੇਖ ਲਓ, ਕਾਪੀ ਦੇਖ ਲਓ, ਜਿਹੜੇ ਇਹ ਸਾਡੇ ਮਜ਼ਦੂਰ ਕੋਲ ਲਿਖਿਆ ਹੋਇਆ। 16 ਤਰੀਕ ਦੀ ਸਾਡੀ ਕਣਕ ਆਈ ਹੋਈ ਹੈ ਤੇ ਉਦੋਂ ਜੇ ਇਹ ਸਾਡਾ 1 ਵੀ ਪਰਸੈਂਟ ਕੋਈ ਗੱਲ ਗਲਤ ਹੋਈ ਤਾਂ ਕਣਕ ਚੱਕ ਕੇ ਘਰੋਂ ਜਾਣ ਨੂੰ ਤਿਆਰ ਹਾਂ। ਪਰ ਇਹ ਜਿਹੜਾ ਸਾਡਾ ਇੰਸਪੈਕਟਰ ਆਉਂਦਾ, ਕਹਿੰਦਾ ਵੀ ਮੈਂ ਬਾਊਚਰ ਮੀਟਰ ਲਾਉਣਾ। ਮੈਨੂੰ ਐ ਦੱਸੋ ਵੀ ਉੱਤੋਂ ਰੱਬ ਦੀ ਕਣੀਆਂ ਕੰਮਣ ਹੋਈ ਜਾਂਦਾ ਹੈ, ਉਹ ਸਾਡੇ ਸਾਰੇ ਕਿਸਾਨਾਂ ਦੇ। ਦੂਜੀ ਗੱਲ, ਸਾਡੇ ਮੰਡੀ 'ਚ ਵੀ ਥਾਂ ਹੈ ਨਹੀਂ ਲਾਉਣ ਨੂੰ। ਆ ਚੱਠੇ ਲਾਈ ਜਾਂਦੇ, ਤਿੰਨ ਤਿੰਨ ਵਾਰੀ ਮਜ਼ਦੂਰ ਭਰਾ ਇਹ ਲਾਉਂਦੇ ਨੇ। ਪਹਿਲਾਂ ਬੋਰੀ ਭਰਦੇ ਨੇ, ਫਿਰ ਇੱਥੇ ਨੂੰ, ਫਿਰ ਟਰੱਕ ਚਲਾਉਂਦੇ ਨੇ। ਵੀ ਦੱਸੋ ਅਸੀਂ ਲਾਈਏ ਕਿੱਥੇ ਵੀ ਕਣਕ ਇਹ? ਵੀ ਸੜਕ ਤੇ ਲਾ ਦਈਏ ਅਸੀਂ?
ਇਹ ਸਾਡੀ ਜਿਹੜਾ ਕਿੰਨੇ ਦਿਨਾਂ ਤੁਹਾਡੀ ਬਈ ਕਣਕ ਹੋਰ ਕਿਹਦੀ ਕਿਹਦੀ ਕਿੰਨੇ ਦਿਨਾਂ ਦੀ ਪਈ ਆ? ਮਾੜਾ ਜਿਹਾ ਇੱਧਰ ਆ ਕੇ ਦੱਸੋ ਕਰਾਂ, ਦੱਸਿਓ ਕਰਾਂ ਕਿਹਦੀ ਕਿਹਦੀ ਪਈ ਆ, ਤੇਰੀਆਂ ਕਿਹਦੇ ਕਿਹਦੇ ਪਈਆਂ ਨੇ, ਮਾੜਾ ਬੋਲਿਆ ਕਰੋ ਯਾਰ। ਹਾਂ ਹਾਂ ਪ੍ਰਧਾਨ, ਹਾਂ ਹਾਂ ਹਾਂਜੀ। 16 ਤਰੀਕ ਨੂੰ ਆਈ ਸੀਗੀ। 16 ਤਰੀਕ ਨੂੰ ਜਿਹੜੀ ਕਣਕ ਆਈ ਪਈ ਸੀ। ਆ ਮਾੜਾ ਮਜ਼ਦੂਰ ਵੀ ਆਓ ਸਾਡੇ ਭਰਾ, ਜਿਹੜਾ ਤਾਂਗਾ ਲਾਈਆਂ ਨੇ ਬਾਈ।
ਯਾਰ ਤੁਸੀਂ ਮਜ਼ਦੂਰ ਆ ਖੜੇ ਹੋ ਜਾਓ।
ਤੁਹਾਡੀ ਕੀ ਸਮੱਸਿਆ ਦੱਸ ਆ ਸਾਡਾ।
ਸਾਡੀ ਆਹੀ ਆ ਬਈ ਯਾਰ, ਆਹ ਲਾਉਣਿਆਂ ਨਾਲੇ ਇਹਦੇ ਨਾਲ ਹੀ ਕੁਝ ਮਿਲਦਾ ਯਾਰ।
ਹਾਂ, ਲੇਬਰ ਜਿਹੜੀ ਇਹਨਾਂ ਦੀ ਸਮੱਸਿਆ ਇਹ ਆ ਵੀ ਲੇਬਰ ਇਹਨਾਂ ਨੂੰ ਉਹੀ ਮਿਲ ਰਹੀ ਹੈ ਵੀ, ਪਰ ਜਿਹੜੇ ਬੋਰੀਆਂ ਨੂੰ ਚਕਾ ਕੇ ਧਰਾ ਧਰਾ ਕੇ ਨਾ ਤਿੰਨ ਤਿੰਨ ਵਾਰੀ ਇਹਨਾਂ ਦੀਆਂ ਢੂਈਆਂ ਕੋਡੀਆਂ ਕਰਤੀਆਂ, ਲੇਬਰ ਇਹਨਾਂ ਨੂੰ ਉਹੀ ਮਿਲ ਰਹੀ ਆ।
ਹੈਂ, ਨਾਲੇ ਭਰਦੇ ਆ।
ਹਾਂਜੀ।
ਬਾ ਬਾਈ ਆ ਥਾਂ ਕਰਕੇ ਕਰਦੇ ਆ। ਇੱਕ ਤਾਂ ਥਾਂ ਨਹੀਂ ਹੈਗਾ, ਉਧਰ ਲਾਉਣਾ ਸਾਈਡ ਤੇ, ਥਾਂ ਕਰਕੇ ਬਲੌਕ ਲਾਉਣਾ, ਫਿਰ ਕਰੇ ਢੇਰੀ ਲਾਉਣੇ ਆ ਤੇ ਇਹਦਾ ਵੀ ਨਹੀਂ ਮਿਲਦਾ ਕੁਛ, ਨਾਸੇ ਦੀ ਚੱਕੀ ਜਾਂਦੀ ਆ।
ਅੱਛਾ।
ਸਾਡੀ ਤਾਂ ਕੀ ਹੈਗੀ ਹੁਣ, ਜੇ ਸਾਨੂੰ ਗਾਹਾਂ ਕਹਿਣਗੇ ਅਸੀਂ ਭਰ ਕੇ ਤੋਂ ਹੱਸ ਕੇ ਤੇ ਤੋਰਾਂਗੇ ਇਹਨਾਂ ਨੂੰ।
ਕਿਉਂ ਬਾਪੂ, ਜਿਹੜੀ ਸਰਕਾਰ ਗੱਲ ਕਹਿੰਦੀ ਆ, ਭਗਵੰਤ ਮਾਨ ਕਹਿੰਦਾ ਸੀ ਇੱਕ ਦਿਨ ਚ ਕਣਕ ਚੱਕ ਦਿੰਦੇ, ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ?
ਨਹੀਂ ਚੱਕ ਰਿਹਾ।
ਕਹਿੰਦਾ ਟਰਾਲੀ ਤੋਂ ਲੈਂਦੀ ਇਸ ਤਾਂ ਭਰੀ ਜਾਂਦੇ ਆ।
ਨਾ ਜੀ।
ਆਹ ਦੇਖ ਲਓ ਸਾਡੇ ਕਿਸਾਨ ਜਿਹੜੇ ਐਵੇਂ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਨੇਗੇ, ਪਰ ਗੱਲ ਇਹੀ ਆ। ਹਾਂਜੀ ਬਾਈ।
ਮੈਂ ਕੱਲ ਜਿਹੜਾ ਪਨ ਸੱਪ ਤੇ ਪਨਗਰੇ ਮਹਿਕਮਾ ਚੇਅਰਮੈਨ ਨਾਲ ਗੱਲ ਕਰੀ ਸੀ, ਉਹ ਕਹਿੰਦਾ ਮੈਂ ਡੀ ਇਹਨੂੰ ਜਿਹੜਾ ਇਹਨਾਂ ਦਾ ਹੈੱਡ ਹੁੰਦਾ ਉਹਨੂੰ ਮੈਂ ਖਿੱਚਦਾ, ਕੋਈ ਨਹੀਂ ਖਿੱਚਿਆ। ਉਹਦੇ ਬਾਅਦ ਚੇਅਰਮੈਨ ਵੀ ਫੋਨ ਚੱਕਣੋਂ ਹਟ ਗਿਆ, ਰਾਮ ਤੀਰਥ ਮੰਨਾ ਬਰਨਾਲੇ ਵਾਲਾ।
ਅੱਛਾ।
10 ਫੋਨ ਲਾ ਲਏ ਉਹਨੂੰ, ਮੈਂ ਕਰਦਾ, ਮੈਂ ਖਿੱਚਦਾ, ਕੋਈ ਨਹੀਂ ਖਿੱਚਦਾ।
ਅੱਛਾ।
ਸਿਰਫ ਇਹਨਾਂ ਦੇ ਫੋਕਿਆਂ ਗੱਲ। ਮੈਂ ਕਿਹਾ ਬਈ ਜਿੱਦਣ ਵੋਟਾਂ ਵੇਲੇ ਮੰਗਣਾ ਫਿਰ ਦੱਸਾਂਗੇ ਤੁਹਾਨੂੰ ਪਤਾ।
ਹਾਂ।
ਜਮੀ ਕੋਈ ਸਿਹਤ ਅੱਜ ਫੋਨ ਲਾਇਆ ਮੈਂ, ਅੱਜ ਵੀ ਨਹੀਂ ਚੱਕਿਆ।
ਜੇਕਰ ਇਹ ਆਪਣਾ ਮਸਲਾ ਸਾਡਾ ਆਪਣਾ ਨਹੀਂ ਹੱਲ ਹੁੰਦਾ ਮੰਡੀ ਵਾਲਾ, ਫਿਰ ਤੁਸੀਂ ਵਿਰੋਧ ਕਰੋਗੇ ਸਰਕਾਰ ਦਾ?
ਅਸੀਂ ਤਾਂ ਹੁਣ ਤਿਆਰ ਆ, ਮੈਂ ਸੜਕ ਤੇ ਬੈਠੋ, ਮੈਂ ਕਿਹਾ ਸੜਕ ਬੰਦ ਕਰੋ, ਕੋਈ ਤੁਰਦੇ ਨਹੀਂ ਗਿਆ। ਯੂਨੀਅਨ ਨੂੰ ਕਹਿੰਦੇ ਆ, ਯੂਨੀਅਨ ਵਾਲੇ ਕਹਿੰਦੇ ਨੇ ਅਸੀਂ ਯਾਰ ਕੀ ਕਰੀਏ। ਹੁਣ ਬੈਠੋ ਸੜਕ ਤੇ, ਮੈਂ ਕਿਹਾ ਸੜਕ ਤੇ ਬੈਠੋ ਨਾ।
ਅੱਛਾ।
ਮਾਊਚਰ ਮੀਟਰ ਆ ਯਾਰ, ਉਹਨੂੰ ਜਿੰਨੇ ਦੇ ਮਰਜ਼ੀ ਸੈੱਟ ਕਰ ਲਓ, ਕੰਪਿਊਟਰ ਮਸ਼ੀਨ ਆ। ਇੰਸਪੈਕਟਰ ਨਾਲ ਗੱਲ ਹੋਈ ਸੀਗੀ।
ਟਰਾਈ ਮਾਰ ਦਿਓ, ਫਿਰ ਬੈਠੋ, ਫਿਰ ਉਹਨੂੰ ਗੱਲ ਮਾਰ ਲਓ।
ਆਪਾਂ ਲੈ ਮਾੜੀ ਜਿਹੀ ਗੱਲ ਕਰ ਲਈ ਇੱਕ ਵਾਰੀ, ਆਪਾਂ ਫੋਨ ਤੇ ਗੱਲ ਨਾ ਕਰ ਲਈਏ।
ਉਹਨੂੰ ਵਾਰਨਿੰਗ ਦੇ ਦਿਓ ਕਿਆ ਭਾਨੇ।
ਮਾਊਚਰ ਮੀਟਰ ਆ ਉਹ, ਉਹਨੂੰ ਜਿੰਨੇ ਮਰਜ਼ੀ ਸੈੱਟ ਕਰ ਲਓ ਬਾਈ। ਹਰ ਇੱਕ ਚੀਜ਼ ਬੈਂਕਾਂ ਹੈਕ ਹੋ ਜਾਂਦੇ ਨੇ, ਉਹ ਮੀਟਰ ਕਰਨਾ ਹੈਕ ਹੋ ਗਿਆ, ਮੈਨੂੰ ਫੜਾਓ, ਮੈਂ ਅੱਧੇ ਘੰਟੇ 'ਚ ਸੈੱਟ ਹੈਕ ਕਰਕੇ ਲਿਆ ਦੂੰਗਾ। ਕਿੰਨੇ ਟੈਂਪਰੇਚਰ ਤੇ ਸੈੱਟ ਕਰਨਾ, ਇੱਥੇ ਜਾਊਂ ਉਰੇ ਇੱਥੇ ਹੈਕ ਕਰਕੇ ਲਿਆ ਦੂੰਗਾ। ਕਿੰਨੇ ਦੇ ਕਰਨਾ ਉਹਨੇ ਤੇ ਲਿਆ ਦੂੰਗਾ। ਇਹਨਾਂ ਦੇ ਆਪਦੇ ਮਾਊਚਰ ਨੇ, ਕੁਛ ਮਰਜ਼ੀ ਕਰ ਲਓ। ਲੈ 10 ਮਾਊਚਰ ਮੀਟਰ ਫੜ ਲੈਣਾ ਆਪਾਂ, 10ਾਂ 'ਚ ਅਲੱਗ ਅਲੱਗ।
ਨਾਲੇ ਇੱਕ ਗੱਲ, ਤੂੰ ਅੱਗੇ ਪੜ੍ਹਿਆ ਲਿਖਿਆ ਬੰਦਾ, ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਝੋਨਾ ਹੁੰਦਾ ਉਹ ਤਾਂ ਵੱਧ ਹੁੰਦੀ ਆ ਸੈੱਲ, ਇਹ ਕਣਕ ਹੈ ਤਾਂ ਹੁਣ ਸੁੱਕੀ ਦਾ ਕਣਕ ਆ ਯਾਰ, ਇਹ ਚ ਕੀ ਬਾਊਚਰ?
ਬਾਈ ਜੀ ਯਾਰ ਸਾਰੇ ਰਲੇ ਮਿਲੇ ਨੇ। 24 ਅਕਤੂਬਰ ਦੀ ਕਣਕ ਬੀਜੀ ਹੋਈ ਆ ਮੇਰੀ, ਵੱਢ ਕੇ ਲਿਆਇਆ ਮੈਂ 16 ਨੂੰ, ਮੈਥੋਂ ਬਾਅਦ ਵਾਲੀਆਂ ਵਿਕੀ ਜਾ ਰਹੀਆਂ ਨੇ।
ਅੱਛਾ।
ਇਹ ਕੀ ਹੱਲ ਕਰੇਗਾ, ਦੱਸ ਮੈਨੂੰ।
ਚਲੋ ਕਈ ਵਾਰੀ ਸਿਫਾਰਿਸ਼ ਪੂਰ ਤੇ ਚੱਲ ਜਾਂਦਾ ਕੰਮ।
ਹਾਂ, ਫਿਰ
ਤੇ ਇਸ ਕਰਕੇ ਵੀ ਇਹ ਜਿਹੜੇ ਸਾਡੇ ਕਿਸਾਨਾਂ ਦੀ ਸਮੱਸਿਆ ਇਹ ਆ ਵੀ ਦੱਸੋ ਬਈ, ਜਿਹੜੀ ਵੀ ਬਾਕੀ ਫੈਸਲਾ ਮੈਂ ਕਹਿੰਦਾ ਵੀ ਕੱਲ ਦਾ ਰੱਖ ਲਓ ਆਪਾਂ, ਅੱਜ ਦਾ ਦਿਨ ਦੇ ਦਿਓ।
ਨਹੀਂ ਨਹੀਂ, ਕੱਲ ਦਾ ਅੱਜ ਹੀ ਰੱਖੋ ਬਾਈ ਯਾਰ, ਕੱਲ ਕੱਲ ਦੇ ਕੱਲ ਰੋਜ਼ ਕੱਲ ਹੋ ਜਾਂਦੇ ਯਾਰ।
ਹੈ ਹੈ
ਕਿਉਂ ਭਾਨੇ, ਅੱਜ ਬਾਣਗੇ ਤੇ ਉਹ
ਕੱਲ ਵੀ ਮੈਂ ਗੱਲ ਕਰੀ ਸੀ।
ਹੈ
ਨਾ ਨਾ, ਬਾਹਰ ਨਹੀਂ ਕੋਈ ਇਹਨਾਂ ਦੇ ਬਾਹਰ ਨਹੀਂ ਬੋਲ ਨਹੀਂ।
ਵੀ ਭਾਈ ਕੱਲ ਨੂੰ ਅਸੀਂ ਧਰਨਾ ਲਾਵਾਂਗੇ,
ਨਾ ਨਾ ਬਾਈ, ਕੋਈ ਬਾਹਰ ਨਹੀਂ ਦਾ। ਬਲੌਰ ਸੰਦ ਨਾਲ ਗੱਲ ਕਰੀ ਸੀ, ਉਹ ਕਹਿੰਦਾ ਸਾਡੀ ਗੱਲ ਹੋ ਗਈ।
ਵੀ ਸਾਡਾ ਮਸਲਾ ਹੱਲ ਕਰੋ।
ਕੱਲ ਗੱਲ ਕਰੀ ਸੀ, ਗੱਲ ਹੋ ਗਈ, ਚੱਕਣਗੇ। ਪਰਸੋਂ ਗੱਲ, ਰੋਜ਼ ਗੱਲ ਹੁੰਦੀ ਹੈ, ਕੋਈ ਗੱਲ ਨਹੀਂ ਹੁੰਦੀ ਨਹੀਂ, ਧਰਨੇ ਬਿਨਾਂ ਕੋਈ ਹੱਲ ਨਹੀਂ।
ਦੇਖੋ, ਸੋਨੇ ਵਰਗੀ ਜਿਹੜੀ ਕਣਕਾਂ ਮੰਡੀਆਂ ਦੇ ਵਿੱਚ ਰੁਲੀ ਜਾਂਦੀ ਹੈ, ਪਰ ਇਹ ਜੇ ਦੇਖਦੇ ਹਾਂ ਜਿਵੇਂ ਵੀ ਸਾਡੇ ਕਿਸਾਨ ਭਰਾ ਅੱਜ ਮਸਲੇ ਦਾ ਹੱਲ ਕੱਢਣਗੇ ਵੀ ਧਰਨਾ ਅੱਜ ਹੀ ਲਾਉਣਾ ਜਾਂ ਕੱਲ ਨੂੰ ਲਾਉਣਾ, ਪਰ ਸਰਕਾਰ ਨੂੰ ਸਖਤ ਚੇਤਾਵਨੀ ਆ, ਸਾਡੀ ਜਿਹੜੀ ਵੀਡੀਓ ਆ ਥੋੜੇ ਟਾਈਮ ਤੱਕ ਸਰਕਾਰ ਕੋਲੇ ਤੇ ਪ੍ਰਸ਼ਾਸਨ ਕੋਲੇ ਪਹੁੰਚ ਜਾਣੀ ਆ। ਇਹ ਪ੍ਰਸ਼ਾਸਨ ਹੁਣ ਦੇਖ ਲੇ ਵੀ ਇਹ ਮਸਲੇ ਦਾ ਹੱਲ ਕਰਨਾ ਜਾਂ ਨਹੀਂ ਕਰਨਾ, ਨਹੀਂ ਫਿਰ ਐਵੇਂ ਜਿਹੜੇ ਝੂਠੇ ਵਾਅਦੇ, ਝੂਠੇ ਲੋਕਾਂ ਨੂੰ ਮੀਡੀਆ ਦੇ ਵਿੱਚ ਡਰਾਮੇ ਕਰੀ ਜਾਂਦੇ, ਉਹ ਡਰਾਮੇ ਕਰਨੇ ਬੰਦ ਕਰਨ। ਅਸੀਂ ਪਿੰਡਾਂ ਦੇ ਵਿੱਚ ਵੋਟਾਂ ਦਾ ਹੁਣ ਸਮਾਂ, ਅਸੀਂ ਵੋਟਾਂ ਦੇ ਵਿੱਚ ਵੋਟਾਂ ਨੂੰ ਨਹੀਂ ਵੜਨ ਦੇਣਾ। ਸਾਡੇ ਸਮੱਸਿਆਵਾਂ ਨੇ, ਸਾਡੇ ਸਮੱਸਿਆਵਾਂ ਦਾ ਹੱਲ ਕਰਨ। ਸਾਡਾ ਕਣਕ ਦੀ ਕਿੰਨੀ ਮੰਗ ਹੈ, ਪੂਰੀ ਦੁਨੀਆ ਦੇ ਵਿੱਚ ਕਣਕ ਦੀ ਮੰਗ ਆ ਕਿ ਪੰਜਾਬ ਦਾ ਇੰਨਾ ਅਨਾਜ ਜਿਹੜਾ ਕਿ ਇਹ ਚਾਹੁੰਦੇ ਨੇਗੇ। ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਿੱਲ ਆਇਆ, ਜਿਹੜੀ ਕਿ ਇਹਨਾਂ ਨੇ ਲੈਟਰ ਪਾਸ ਕੀਤਾ ਸੀਗਾ, ਇਹ ਅਸਲ ਦੇ ਵਿੱਚ ਜਿਹੜੇ ਕਾਨੂੰਨ ਨੇਗੇ ਉਹ ਕਾਨੂੰਨਾਂ ਨੂੰ ਅੰਦਰ ਖਾਤੇ ਸਾਰੇ ਪਾਸ ਕਰਾਉਣਾ ਚਾਹੁੰਦੇ ਨੇ। ਇਹ ਗੱਲ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸਮਝ ਜਾਣ। ਅਸੀਂ ਪੋਲੀਟੀਕਲ ਪਾਰਟੀਆਂ ਦੇ ਹੱਥ ਠੋਕੇ ਬਣੀ ਫਿਰਦੇ ਆ। ਇਹ ਰੋਲਣ ਦਾ ਕਾਰਨ ਇੱਕੋ ਹੀ ਆ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦਾ ਕਾਰਨ ਇਹ ਆ ਵੀ ਕਿਸਾਨ ਰੋਲਣ, ਰੁਲ ਕੇ ਜਿਹੜੀਆਂ ਕਿ ਕਣਕ ਆਪਣੀ ਸੈਲੋਆਂ ਦੇ ਵਿੱਚ ਲੈ ਕੇ ਜਾਣ, ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ। ਇਹ ਅਸਲ ਦੇ ਵਿੱਚ ਤੁਸੀਂ ਇਸ ਕਹਾਣੀ ਨੂੰ ਸਮਝ ਨਹੀਂ ਰਹੇ, ਕਹਾਣੀ ਕੀ ਹੈ। ਕਹਾਣੀ ਇਹ ਹੈ ਕਿ ਜਿੰਨਾ ਇਹ ਰੁਲਣਗੇ ਸਿੱਧੀ ਟਰਾਲੀ ਉੱਥੇ ਲੈ ਕੇ ਜਾਣ। ਇਹ ਸਮੱਸਿਆ ਪੰਜਾਬ ਸਰਕਾਰ ਦੀ, ਸੈਂਟਰ ਗਵਰਨਮੈਂਟ ਦੀ ਸਮੱਸਿਆ ਇਹ ਹੈ।
ਕਰਤਾ ਬਾਈ ਸਰ ਇਹਨਾਂ ਨੇ ਆ ਜਿਹੜੇ ਆਹ ਇਹਦੀ ਸਲਾਈ ਹੁੰਦੀ ਆ ਮਸ਼ੀਨ ਨਾਲ ਕਣਕ ਦੀ, ਇਹ ਹਜੇ ਤੱਕ ਐਡੀ ਵੱਡੀ ਮੰਡੀ ਦੇ ਵਿੱਚੋਂ 12 ਗੱਡੀਆਂ ਗਈਆਂ ਨੇ।
ਹਾਂ ਹਾਂਜੀ ਹਾਂਜੀ,
ਇਹ ਕਹਿੰਦੇ ਵੀ ਸੇਬੇ ਨਾਲ ਸਿਆਉ, ਇਹ ਕਣਕ ਸੈਲੋਆਂ 'ਚ ਜਾ ਰਹੀ ਹੈ ਜੀ, ਤਾਂ ਕਰਕੇ ਕਣਕ ਨਹੀਂ ਚੱਕ ਰਹੇ ਇਹ।
ਤੁਸੀਂ ਮੇਰੇ ਸਾਰੇ ਜਿੰਨੇ ਵੀ ਮੇਰੇ ਕਿਸਾਨ ਮਜ਼ਦੂਰ ਭਰਾ ਖੜੇ ਹੋ, ਸਮੱਸਿਆ ਆਇਆ ਮੇਰੇ ਵੀਰੋ, ਤੁਹਾਡੀ ਮਜ਼ਦੂਰਾਂ ਦੀ ਇਹਨਾਂ ਨੇ ਲੇਬਰ ਖਤਮ ਕਰਨੀ ਹੈ, ਕਿਸਾਨਾਂ ਨੂੰ ਇੱਥੇ ਵਿਹਲੇ ਕਰਕੇ ਹੱਥ ਦੇ ਵਿੱਚ ਠੂਠਾ ਫੜਾਉਣਾ ਹੈ ਕਿ ਕਿਸਾਨ ਜਿਹੜੇ ਕਿ ਕੁਝ ਟਰਾਲੀਆਂ ਲੈ ਕੇ ਜਾ ਰਹੇ ਨਾ, ਮੈਂ ਦੇਖਿਆ ਸੀਗਾ ਵੀਡੀਓ ਦੇ ਵਿੱਚ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਘੰਟੇ ਦੇ ਵਿੱਚ ਫ੍ਰੀ ਹੋ ਜਾ। ਇੱਥੇ ਤੁਹਾਨੂੰ ਰੋਲਣਗੇ, ਜਿੰਨਾ ਤੁਹਾਨੂੰ ਜਲੀਲ ਕਰਨਗੇ, ਫੇਰ ਤੁਸੀਂ ਉੱਧਰ ਨੂੰ ਜਾਵੋਗੇ ਨਾ, ਅਡਾਨੀਆਂ ਦੇ ਸੈਲੋਆਂ ਨੂੰ ਤਾਂ ਹੀ ਜਾਓਗੇ ਨਾ। ਇਸ ਕਰਕੇ ਇਹ ਤੁਹਾਨੂੰ ਜਿਹੜੇ ਝੰਡੇ ਦੇ ਵਿੱਚ ਡੰਡਾ ਪਾ ਕੇ ਆਪਣਾ ਜਿਹੜਾ ਕਿ ਪੰਜਾਬ ਦੀ ਆਪਣੀਆਂ ਮੰਡੀਆਂ, ਆਪਣਾ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਤੁਹਾਨੂੰ ਲੜਨਾ ਪੈਣਾ, ਤੁਹਾਨੂੰ ਸੜਕਾਂ ਤੇ ਆਉਣਾ ਪੈਣਾ, ਤਾਂ ਹੀ ਤੁਹਾਡੀਆਂ ਫਸਲਾਂ ਚੱਕੀਆਂ ਜਾਣਗੀਆਂ। ਹੁਣ ਇੱਕ ਚੀਜ਼ ਦਾ ਧਿਆਨ ਮਾਰੋ, ਜਿੰਨੇ ਵੀ ਤੁਸੀਂ ਮੇਰੇ ਭਰਾ ਇੱਥੇ ਬੈਠੇ ਹੋ, ਤੁਸੀਂ ਐਂ ਕਰੋ, ਸੈਲੋ ਦੇ ਵਿੱਚ ਕਣਕ ਲੈ ਜਾਓ ਵੱਢ ਕੇ, ਚਾਹੇ ਤੁਹਾਡੀ ਜਿੰਨੀ ਮਰਜ਼ੀ ਗਿੱਲੀ ਹੈ, ਉੱਥੇ ਕੋਈ ਤੁਹਾਡਾ ਮੀਟਰ ਨਹੀਂ ਲਾਇਆ ਜਾਂਦਾ, ਨਾਲੇ ਤੁਹਾਨੂੰ 50 ਰੁਪਏ ਰੇਟ ਵੱਧ ਮਿਲੂਗਾ, ਨਾਲੇ ਤੁਹਾਨੂੰ 50 ਰੁਪਏ ਜਿਹੜਾ ਰੇਟ ਉੱਥੇ ਵੱਧ ਮਿਲ ਰਿਹਾ ਸੈਲੋਆਂ ਦੇ ਵਿੱਚ, ਪਰ ਤੁਹਾਨੂੰ ਉੱਥੇ ਤੁਸੀਂ ਲੈ ਜਾਓ, ਤੁਹਾਡੀ ਜਾਣ ਸਾਰ ਟਰਾਲੀ ਲਾ ਦੇਣਗੇ। ਪਰ ਕਾਰਨ ਇਹੀ ਆ ਕਿ ਜਿਹੜੇ ਸਾਡੇ ਆਪਾਂ ਇੰਨਾ ਟਾਈਮ ਪਿੱਟਦੇ ਰਹਿਣਾ ਜਾਂ ਆਪਣੇ ਕਿਸਾਨ ਲੀਡਰ ਪਿੱਟਦੇ ਰਹਿੰਦੇ ਨੇ, ਇਹੀ ਗੱਲ ਤੁਹਾਨੂੰ ਸਮਝਾਉਣ ਲਈ ਪਿੱਟਦੇ ਰਹਿੰਦੇ ਨੇ ਵੀ ਤੁਹਾਡਾ ਮੰਡੀਕਰਨ ਜਿਹੜਾ ਖਤਮ ਕਰਨਾ। ਆੜ੍ਹਤੀਆ ਵਰਗ ਵੀ ਵਿਹਲਾ ਹੋਊ। ਆਓ ਜੀ, ਤੁਸੀਂ ਵੀ ਆਓ ਲਾਲਾ ਜੀ, ਮਾੜਾ ਜਿਹਾ ਇੱਧਰ ਆ ਕੇ ਦੱਸੋ।
ਵਿਹਲੇ ਤੁਸੀਂ ਵੀ ਹੋਵੋਗੇ। ਆਓ ਜੀ। ਹਾਂਜੀ, ਕੀ ਸਮੱਸਿਆ ਮਾੜਾ ਜਿਹਾ ਕਿਸਾਨਾਂ, ਮਜ਼ਦੂਰਾਂ ਤੇ ਸਾਡੇ ਆੜ੍ਹਤੀ ਸਾਹਿਬ ਨੇ ਵੀ ਗੱਲ ਕਰਾਉਣੀ। ਹਾਂਜੀ।
ਸਾਡੀ ਸਮੱਸਿਆ ਇਹ ਹੈ ਜੀ, ਸਾਨੂੰ 12 ਮੌਂਚਰ ਤੱਕ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ।
ਹਾਂਜੀ।
ਜੇ 12.1 ਹੋ ਜਾਂਦਾ ਹੈ, ਇੰਸਪੈਕਟਰ ਸਾਹਿਬ ਬੋਲੀ ਨਹੀਂ ਲਾਉਂਦੇ।
ਹਾਂਜੀ ਹਾਂਜੀ। ਤੁਸੀਂ ਪੜ੍ਹੇ ਲਿਖੇ ਹੋ, ਮੈਨੂੰ ਇੱਕ ਗੱਲ ਦੱਸੋ ਵੀ ਜੇਕਰ ਜਿਹੜੀ ਆਹੀ ਕਣਕ ਆ, ਜੇ ਅਸੀਂ ਸੈਲੋ ਦੇ ਵਿੱਚ ਲੈ ਜਾਂਦੇ ਆ, ਉੱਥੇ ਜਾਣ ਸਾਰ ਤੁਲਦੀ ਆ, ਉੱਥੇ ਕੀ ਫਰਕ ਹੈ?
ਹਾਂਜੀ,
ਇਸ ਚੀਜ਼ ਨੂੰ ਕੀ ਸਮਝਦੇ ਤੁਸੀਂ?
ਇਹ ਤਾਂ ਫਿਰ ਹੁਣ ਅਡਵਾਨੀ ਦੇ ਗਰੁੱਪ ਦੇ ਹੱਥ 'ਚ ਮੰਡੀ ਜਾਣੀ ਚਾਹੁੰਦੇ ਨੇ ਸਰਕਾਰ।
ਜੀ, ਜਿਹੜਾ ਆਪਣਾ ਆੜ੍ਹਤੀਆਂ ਕਿਸਾਨਾਂ ਦਾ ਰਿਸ਼ਤਾ ਚੱਲਦਾ ਆ ਰਿਹਾ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦਾ ਪ੍ਰਧਾਨ ਸੀਗਾ ਆਪਣਾ ਆੜ੍ਹਤੀ ਐਜੂਕੇਸ਼ਨ ਦਾ, ਉਹਨੇ ਕਿੰਨਾ ਡਟ ਕੇ ਵਿਰੋਧ ਕਰਿਆ।
ਹਾਂਜੀ
ਆੜ੍ਹਤੀਏ ਵੀ ਜਿਹੜੇ ਸੜਕਾਂ ਦੇ ਉੱਪਰ ਆਏ ਨੇ ਵੀ ਜਿਹੜੀ ਇਹਨਾਂ ਨੇ ਇੱਕ ਲੈਟਰ ਜਾਰੀ ਕਰੀ ਸੀਗੀ ਕਿ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ, ਕਿ ਅਸੀਂ ਸੈਲੋ ਨੂੰ ਕਣਕ ਨਹੀਂ ਦੇਣ ਦੇਵਾਂਗੇ।
ਹਾਂਜੀ ਹਾਂਜੀ, ਅਸੀਂ ਵਿਰੋਧ ਕੀਤਾ, ਸਾਡੀ ਐਸੋਸੀਏਸ਼ਨ ਨੇ ਵਿਰੋਧ ਕੀਤਾ ਸੀਗਾ, ਲੇਕਿਨ ਸਰਕਾਰਾਂ ਨੇ ਝੂਠੇ ਲਾਰੇ ਲਾਈ ਜਾਂਦੀਆਂ ਨੇ, ਬਾਅਦ ਚ ਬਦਲ ਜਾਂਦੀਆਂ ਨੇ।
ਹਾਂਜੀ ਹਾਂਜੀ।
ਮਤਲਬ ਕਿ ਜਦੋਂ ਹੁਣ ਸਾਨੂੰ ਲੈਟਰ ਕੱਢ ਦਿੰਦੇ ਨੇ ਉਹ ਵੀ ਆਹ ਕੰਮ ਨਹੀਂ ਕਰਨਾ।
ਤੁਸੀਂ ਹਾਂ ਹਾਂ
ਹੁਣ ਪਹਿਲਾਂ ਸਾਨੂੰ ਮਸ਼ੀਨੀ ਸਿਲਾਈ ਦਿੱਤੀ ਸੀ ਇਹਨਾਂ ਨੇ, ਹੁਣ ਸਾਨੂੰ ਕੱਚੀ ਸਿਲਾਈ ਤੇ ਸਾਨੂੰ ਕੱਚੀ ਸਿਲਾਈ ਵਾਸਤੇ ਮਜ਼ਦੂਰ ਹੀ ਨਹੀਂ ਮਿਲ ਰਹੇ ਜਿਹੜੇ ਕੱਚੀ ਸਿਲਾਈ ਵਾਲੇ ਨੇ।
ਹਾਂ। ਅੱਛਾ ਅੱਛਾ।
ਅਸੀਂ ਬਹੁਤ ਔਖੇ ਹਾਂ ਹੁਣ, ਬਹੁਤ ਔਖੇ ਕਿ ਹੁਣ ਲਿਫਟਿੰਗ ਦਾ ਚੱਕਰ ਕੀ ਹੈ ਵੀ ਜਿਹੜੀ ਕੱਚੀ ਸਿਲਾਈ ਹੈ, ਇਹ ਮਸ਼ੀਨ ਤਾਂ 1 ਮਿੰਟ 'ਚ 5 ਬੋਰੀਆਂ ਸਿਉਂਦੀ ਹੈ, ਜਿਹੜੀ ਕੱਚੀ ਸਿਲਾਈ ਹੈ ਉਹ 1 ਮਿੰਟ 'ਚ ਇੱਕ ਬੋਰੀ ਸਿਉਂਤੀ ਜਾਂਦੀ ਹੈ।
ਹੂੰ। ਜਿਵੇਂ ਮੰਡੀਆਂ 'ਚ ਕਣਕ ਰੁਲਣੀ, ਮਜ਼ਦੂਰਾਂ ਦੀਆਂ ਮੁਸੀਬਤਾਂ, ਤੁਹਾਡੇ ਆੜ੍ਹਤੀਆਂ ਦੀਆਂ ਮੁਸੀਬਤਾਂ ਨੇ ਜਿਹੜੀਆਂ, ਇਹ ਮੁਸੀਬਤਾਂ ਜਿਹੜੀਆਂ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ, ਤੁਸੀਂ ਇਹ ਚੀਜ਼ ਸਮਝਦੇ ਹੋ ਵੀ ਜਿਹੜਾ ਤੁਹਾਡਾ ਮੰਡੀਕਰਨ ਖਤਮ ਕਰਨ ਦੇ ਚਾਲਾਂ ਨੇਗੀਆਂ ਇਹੀ ਕਾਰਨ?
ਹਾਂਜੀ ਹਾਂਜੀ, ਇਹ ਬਿਲਕੁਲ ਮੰਡੀਕਰਨ ਖਤਮ ਕਰਨ ਦਾ ਚਾਲ ਆ ਗੌਰਮੈਂਟ ਦੀ।
ਹਾਂ
ਉਸ ਤੋਂ ਬਾਅਦ ਕੀ ਹੈ ਜੀ, ਜੇ ਸਾਡੇ ਸਾਰੇ ਸਿਸਟਮ ਅਸੀਂ ਇੱਕ ਨਾਲ ਚੱਲਾਂਗੇ ਤਾਂ ਅਸੀਂ ਹਾਰਾਂਗੇ ਨਹੀਂ, ਕਦੇ ਕਦੇ ਵੀ ਨਹੀਂ ਹਾਰਾਂਗੇ।
ਹਾਂ ਹਾਂ, ਇਹ ਗੱਲ।
ਮੇਰੀ ਗੱਲ ਸੁਣੋ, ਚੱਕਰ ਕੀ ਹੈ ਜੀ, ਹੁਣ ਮੰਨ ਲਓ ਵੀ ਕਿਸਾਨ ਬੈਠੇ ਨੇ ਸਾਡੇ ਕੋਲੇ, ਸਭ ਤੋਂ ਪਹਿਲਾਂ ਮੇਰੇ ਕਣਕ ਆਈ ਸੀਗੀ, ਮੇਰੇ ਕਣਕ 9 ਅਪ੍ਰੈਲ ਦੀ ਆਈ ਹੋਈ, 9 ਦੀ।
ਹਾਂ। ਹੂੰ। ਹਾਂ। ਤਰੀਕ ਨੂੰ। ਹਾਂ
ਜਿਹੜੀ 9 ਨੂੰ ਮੇਰੇ ਕਣਕ ਆਈ ਸੀ, ਉਹਦੀ ਬੋਲੀ ਇਹਨਾਂ ਨੇ 13 ਤਰੀਕ ਨੂੰ ਲਾਈ ਸੀ।
ਹਾਂ। ਅੱਛਾ।
13 ਨੂੰ ਕਹਿੰਦੇ ਮੌਂਚਰ ਵੱਧਦਾ ਹੈ, ਫਿਰ ਇਹਨਾਂ ਨੇ 15 ਤਰੀਕ ਮੇਰੇ ਬੋਲੀ ਲਾਈ ਸੀਗੀ।
ਹਾਂ ਹਾਂ।
ਮੇਰੀ 15 ਤਰੀਕ ਵਾਲੀ ਜਿਹੜੀ ਬੋਲੀ ਹੋਈ ਹੈ, 422 ਗੱਟਿਆਂ ਦੀ ਇੱਕ ਹੋਈ ਹੈ, 900 1093 ਗੱਟਿਆਂ ਦੀ ਬੋਲੀ ਇੱਕ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਮਤਲਬ ਕਿ ਵੀ ਸਾਡੇ ਕੋਲ ਲਿਫਟਿੰਗ 480 ਗੱਟੇ ਹੋਏ ਨੇ ਹਜੇ ਤੱਕ, 480 ਗੱਟੇ ਲਿਫਟਿੰਗ ਹੋਏ ਨੇ, ਬਾਕੀ ਸਾਰੀ ਇੱਥੇ ਪਈ ਹੈ।
ਹੂੰ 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 ਹੂੰ। ਅੱਛਾ, ਬਾਕੀ ਸਾਰੇ ਇੱਥੇ ਹੀ ਪੁਰਲੀ ਜਾਂਦੇ।
ਫਿਰ ਸਾਡੀ ਟਰੱਕ ਯੂਨੀਅਨ ਨਾਲ ਸਮਝੌਤਾ ਹੋਇਆ ਵੀ ਟਰੱਕ ਯੂਨੀਅਨ ਨੂੰ ਕਿਹਾ ਸਾਨੂੰ ਗੱਡੀਆਂ ਦਿਓ, ਵੀ ਗੱਡੀਆਂ ਕਿਉਂ ਨਹੀਂ ਦਿੰਦੇ, ਵੀ ਗੱਡੀਆਂ ਨੂੰ ਕਿਉਂ ਨਹੀਂ ਦਿੰਦੇ, ਵੀ ਸਾਨੂੰ ਸਾਥ ਸਾਥ ਤੋਂ ਲਿਖ ਕੇ ਲੈਤਾ ਇਹਨਾਂ ਨੇ ਵੀ ਜੇ ਤੁਸੀਂ ਮਤਲਬ ਕਿ ਮਾਲ ਨਹੀਂ ਚੁਕਾਓਗੇ ਤੁਹਾਨੂੰ 100-150 ਤੋਂ ਲਵਾਂਗੇ।
ਹਾਂ ਹਾਂ ਹਾਂ। ਅੱਛਾ। ਹੂੰ ਹੂੰ
ਮੈਂ ਉੱਥੇ ਵਿਰੋਧ ਕੀਤਾ, ਮੈਂ ਕਿਹਾ ਵੀ ਸਾਥੋਂ ਦਾ ਤੁਸੀਂ ਲਿਖ ਕੇ ਲੈ ਲਿਆ, ਸਾਡੇ ਵਿੱਚ ਥੋੜੇ 2-4 ਬੰਦੇ ਐਸੇ ਨੇ ਜਿਹੜੇ ਚਾਪਲੂਸੀ ਵਾਲੇ ਨੇ, ਜੇ ਮੈਂ ਵਿਰੋਧ ਕਰਦਾ ਮੇਰਾ ਵਿਰੋਧ ਕਰਦੇ ਨੇ ਉਹ।
ਹੂੰ ਹੂੰ ਹੂੰ
ਉਹ ਕੀ ਨੇ, ਉਹ ਪਲਟੂ ਨੇ, ਜਿਵੇਂ ਆਪਾਂ ਕਹਿੰਦੇ ਪਲਟ ਕੇ ਉਧਰ ਹੋ ਗਏ, ਪਲਟ ਕੇ ਉਧਰ ਹੋ ਗਏ। ਮੈਂ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਕਿਹਾ, ਮਹਾਂ ਜੀ ਸਾਥੋਂ ਸਮੱਸਿਆ ਸਾਡੀ ਇਹ ਹੈ ਵੀ ਸਾਡੇ ਮਜ਼ਦੂਰ ਵੀ ਚੱਕਾ ਲਾਉਂਦੇ ਨੇ, ਸਾਡੇ ਮਜ਼ਦੂਰ ਵੀ ਉਹ ਕਰਦੇ, ਸਾਨੂੰ ਕਟੌਤੀ ਪਊਗੀ ਜਦੋਂ ਬੋਲੀ ਦਾਣੇ ਡੋਲਦੇ ਨੇ।
ਹਾਂ ਹਾਂ। ਹੂੰ।
ਮੈਂ ਉੱਥੇ ਸਿਰਫ ਉਹਨਾਂ ਤੋਂ ਲਿਖ ਕੇ ਦਿੱਤਾ ਵੀ ਜੇ 5 ਦਿਨਾਂ 'ਚ ਸਾਨੂੰ ਗੱਡੀਆਂ ਨਾ ਦਿੱਤੀਆਂ ਤਾਂ ਅਸੀਂ 100-150 ਤੋਂ ਕੱਟਾਂਗੇ ਜੀ।
ਹਾਂ। ਬਿਲਕੁਲ, ਜਿਹੜੀਆਂ ਇਹ ਆੜ੍ਹਤੀ ਦੀਆਂ ਸਮੱਸਿਆਵਾਂ ਨੇ, ਮਜ਼ਦੂਰਾਂ ਦੀ ਵੀ ਸਮੱਸਿਆ ਦੱਸਦੇ ਵੀ ਕਿਸਾਨਾਂ ਦੇ ਵੀ ਇਹ ਨੇਗੀਆਂ।
ਹਾਂ।
ਗੱਲ ਇਹ ਬਣਦੀ ਹੈ ਕਿ ਸਰਕਾਰ ਤੇ ਦੁਬਾਰੇ ਫਿਰ ਉਸ ਗੱਲ ਤੇ ਆਉਣਾ ਵੀ ਐਵੇਂ ਰੋਜ਼ ਹੀ ਕਹੀ ਜਾਂਦੇ ਨੇ, ਹੁਣ ਤਾਂ ਵੋਟਾਂ ਦਾ ਸਮਾਂ ਨਾ, ਉਧਰੋਂ ਮੀਡੀਆ ਦੇ ਵਿੱਚ ਵਾਰ-ਵਾਰ ਕਹੀ ਜਾਂਦੇ ਸਰਕਾਰ ਅਸੀਂ ਦਾਣਾ ਨਹੀਂ ਕਿਸਾਨਾਂ ਦਾ ਰਹਿਣ ਦਿੰਦੇ, ਪਰ ਜਿਹੜੀ ਗਰਾਊਂਡ ਦੀ ਸੱਚਾਈ ਇਹ ਹੈ ਕਿਸਾਨ ਮੇਰੇ ਭਰਾਵੋ, ਤੁਸੀਂ ਆਪਾਂ ਇਸ ਚੀਜ਼ ਨੂੰ ਸਮਝੀਏ, ਕਿਸਾਨ, ਮਜ਼ਦੂਰ, ਆੜ੍ਹਤੀ ਵਰਗ ਸਾਰੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੀਏ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ, ਪੰਜਾਬ ਦਾ ਜਿਹੜਾ ਖੇਤੀਬਾੜੀ ਸੈਕਟਰ ਬਚਾਉਣ ਲਈ। ਮੇਰੀ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਹੈ, ਮਜ਼ਦੂਰਾਂ ਨੂੰ ਬੇਨਤੀ ਹੈ ਵੀ ਭਰਾਵੋ ਇਕੱਠੇ ਹੋ ਜਾਓ। ਐਵੇਂ ਨਾ ਕੋਈ ਕਹਿੰਦਾ ਮੈਂ ਕਾਂਗਰਸੀ ਹਾਂ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਵਾਲਾ ਜੀ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ। ਜਿੰਨਾ ਟਾਈਮ ਤੁਸੀਂ ਇਕੱਠੇ ਹੋ ਕੇ ਇਹਨਾਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ ਵੀ ਆਹ ਗਰਾਊਂਡ ਦੀ ਸਾਡੀ ਸੱਚਾਈ ਦੱਸੋ ਕੀ ਹੈ, ਜਦੋਂ ਗਰਾਊਂਡ ਤੇ ਆਓਗੇ, ਧਰਤੀ ਤੇ ਆ ਕੇ ਉਹਨੂੰ ਲੈ ਕੇ ਆਓਗੇ, ਫੇਰ ਹੀ ਜਿਹੜੇ ਤੁਹਾਡੇ ਮਸਲਿਆਂ ਦੇ ਹੱਲ ਹੋਣਗੇ। ਇਸ ਕਰਕੇ ਵੀਰ ਬਣ ਕੇ ਬੇਨਤੀ ਇਹ ਹੈ, ਪਿੰਡਾਂ ਦੇ ਵਿੱਚ ਵੀ ਬੇਨਤੀ ਇਹ ਹੈ ਵੀ ਵੋਟਾਂ ਦਾ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਵੋਟਾਂ ਦੇ ਸਮਿਆਂ ਦੇ ਵਿੱਚ ਜਿਹੜੇ ਸਵਾਲ ਕਰੋ, ਤਾਂ ਹੀ ਜਿਹੜੇ ਤੁਹਾਡੇ ਪੰਜਾਬ ਦੇ ਮਸਲੇ ਹੱਲ ਹੋਣਗੇ, ਤਾਂ ਹੀ ਜਿਹੜੀਆਂ ਤੁਹਾਡੀਆਂ ਮੰਡੀਆਂ ਬਚ ਸਕਦੀਆਂ ਨੇਗੀਆਂ। ਆਓ ਜਿਹੜੇ ਸਾਡੇ ਕੇ ਬਾਰਡਰਾਂ ਦੇ ਉੱਪਰ ਚੱਲ ਰਹੇ ਧਰਨੇ, ਉਹਨਾਂ ਦੇ ਵਿੱਚ ਸਾਥ ਦਈਏ। ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਪੰਜਾਬ ਦੀ ਐਮਐਸਪੀ ਦੀ ਵੀ ਜਿਹੜੀ ਲੜਾਈ ਚੱਲ ਰਹੀ ਹੈ, ਜਿਹੜੀਆਂ ਵੱਖ-ਵੱਖ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਸਾਥ ਦਈਏ। ਸਾਡੀ ਮੇਰੀ ਬੇਨਤੀ ਇਹੀ ਹੁੰਦੀ ਹੈ ਹਮੇਸ਼ਾ ਹਰ ਇੱਕ ਸਟੇਜ ਤੇ ਜਾ ਕੇ, ਹਰ ਇੱਕ ਧਰਨੇ ਦੇ ਵਿੱਚ ਜਾ ਕੇ ਇਹੀ ਕਹਿਣਾ ਹੁੰਦਾ ਵੀ ਕਿਸਾਨ ਜਥੇਬੰਦੀਆਂ ਬੇਸ਼ੱਕ 50 ਨੇਗੀਆਂ, ਉਹਨਾਂ ਦਾ ਕਿਸੇ ਦਾ ਵਿਰੋਧ ਕਰਨਾ ਹੱਕ ਨਹੀਂ, ਸਾਡਾ ਵਿਰੋਧ ਕਰਨਾ ਜਿਹੜਾ ਕਿ ਪੋਲੀਟੀਕਲ ਪਾਰਟੀਆਂ ਦਾ ਰਾਜਕਰਤਾ ਸ਼੍ਰੇਣੀ ਦਾ ਵਿਰੋਧ ਕਰਨਾ ਹੱਕ ਬਣਦਾ। ਆਪਸ ਦੇ ਵਿੱਚ ਜਿੰਨੀਆਂ ਵੱਧ ਜਥੇਬੰਦੀਆਂ ਹੋਣਗੀਆਂ, ਅਸੀਂ ਉਨੇ ਹੀ ਤਾਕਤਵਰ ਹੋਵਾਂਗੇ। ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਜਿਹੜੀਆਂ ਪੰਜਾਬ ਦੀਆਂ ਕਿਸਾਨੀ ਦੀ ਤੇ ਆਪਣੀ ਮਜ਼ਦੂਰੀ ਦੀ ਲੜਾਈ ਲੜ ਹੀ ਰਹੀਆਂ ਨੇਗੀਆਂ। ਆਹ ਮਜ਼ਦੂਰ ਭਰਾਵਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੇਰੀ ਸਾਹਮਣੇ ਗੱਲ ਸੁਣ ਰਹੇ ਨੇਗੇ, ਇਹ ਬਹੁਤ ਵੱਡਾ ਸਰਕਾਰਾਂ ਲੀਡਰ ਸਾਨੂੰ ਪਾੜ ਰਹੇ ਨੇ ਆਪਸ ਦੇ ਵਿੱਚ। ਅਸੀਂ ਬਾਰਡਰਾਂ ਦੇ ਉੱਪਰ ਧਰਨਾ ਲਾਈ ਬੈਠੇ ਹਾਂ, ਉਸ ਜਿਹੜਾ ਕਿ ਮੰਗ ਦੇ ਵਿੱਚੋਂ ਮੁੱਖ ਮੰਗ ਜਿਹੜੀ ਮਜ਼ਦੂਰਾਂ ਦੇ ਜਿਹੜੀ ਕਿ ਆਪਣੀ ਕਰਜ਼ੇ ਦੀ ਆ ਤੇ ਅਗਲੀ ਜਿਹੜੀ ਕਿ ਜਿਹੜੀ ਦਿਹਾੜੀ ਦੀ ਮੰਗ ਆ ਵਧਾਉਣ ਦੀ, ਜਿਹੜੀ ਕਿ ਸਾਡੀ ਆਪਣਾ ਚੱਲਦਾ ਆਪਣਾ ਮਨਰੇਗਾ ਸਕੀਮ ਚੱਲਦੀ ਆ, ਉਹਦੇ ਵਿੱਚ ਦਿਹਾੜੀ ਵਧਾਉਣ ਦੀ ਮੰਗ ਆ। ਇਹ ਮੰਗਾਂ ਨੂੰ ਲੈ ਕੇ ਉੱਥੇ ਕਿਸਾਨ ਬੈਠੇ ਨੇਗੇ। ਤੁਹਾਨੂੰ ਆ ਕੇ ਇੱਥੇ ਲੀਡਰ ਪਾੜਦੇ ਨੇਗੇ, ਆ ਕੇ ਉੱਥੇ ਤਾਂ ਇਕੱਲੇ ਕਿਸਾਨ ਬੈਠੇ ਨੇ, ਪਰ ਕਿਸਾਨ ਤੁਹਾਡੀਆਂ ਮੰਗਾਂ ਲੈ ਖਿਆਲ ਰੱਖਿਆ ਕਰੋ ਸਾਰੇ ਜਣੇ। ਆਓ ਜਿਹੜਾ ਆਪਾਂ ਆਪਣੀ ਇਕੱਠੇ ਹੋ ਕੇ ਲੜਾਈ ਲੜੀਏ। ਸਰਕਾਰ ਨੂੰ ਸਖਤ ਚੇਤਾਵਨੀ ਆ, ਨਹੀਂ ਤਾਂ ਧਰਨਾ ਅੱਜ ਹੀ ਵੱਢਾਂਗੇ, ਨਹੀਂ ਕੱਲ੍ਹ ਤੋਂ ਧਰਨਾ ਪੱਕਾ ਹੈ। ਬਰਨਾਲਾ ਵੱਡਾ ਰੋਡ ਵੀ ਜਾਮ ਕਰਾਂਗੇ, ਪਿੰਡ ਵਾਲਾ ਰੋਡ ਵੀ ਜਾਮ ਕਰਾਂਗੇ, ਸਾਰੇ ਰੋਡ ਜਾਮ ਕਰਾਂਗੇ ਜੇ ਮਸਲੇ ਦਾ ਹੱਲ ਨਾ ਕੀਤਾ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।